ਦੇਖੋ, ਜਦੋਂ ਵੀ ਮੈਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪੰਜ ਦਿਨ ਜਦੋਂ ਮਾਰਕੀਟ ਖੁੱਲ੍ਹਦੀ ਆ, ਸੋ ਮਾਰਕੀਟ ਦਾ ਐਨਾਲਿਸਿਸ ਵਾਲੀ ਜਿਹੜੀ ਵੀਡੀਓ ਆਪਾਂ ਪਾਉਂਦੇ ਆ, ਸੋ ਉਹਦੇ ਵਿੱਚ ਮੈਂ ਕੀ ਕਰਦਾ, ਤੁਹਾਨੂੰ ਪਲਾਨ ਦੱਸਦਾ ਹਾਂ। ਸੋ ਆਪਣਾ ਇੱਕ ਪਲਾਨ ਹੁੰਦਾ ਆ, ਜਾਂ ਦੋ ਹੁੰਦੇ ਆ, ਜਾਂ ਤਿੰਨ ਹੁੰਦੇ ਆ, ਜਾਂ ਕਦੇ-ਕਦੇ ਪੰਜ ਹੁੰਦੇ ਆ, ਠੀਕ ਆ। ਹੁਣ ਇਹ ਜਿਹੜੇ ਪਲਾਨ ਹੈ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਤਾਂ ਦੇਖੋ ਮੈਂ ਤੁਹਾਨੂੰ ਕਹਿ ਦੇਣਾ ਰੈਜ਼ਿਸਟੈਂਸ, ਇੱਕ ਤੁਹਾਨੂੰ ਦੇਣਾ ਮੈਂ ਸਪੋਰਟ। ਸਪੋਰਟ ਤੋਂ ਉੱਤੇ ਵਾਸਤੇ ਪਲਾਨ ਹੁੰਦੇ ਆ, ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਹੁੰਦੇ ਆ, ਥੱਲੇ ਵਾਸਤੇ। ਹੁਣ ਇਹਦੇ ਵਿੱਚ ਵੀ ਦੋ ਕੰਡੀਸ਼ਨਾਂ ਹੁੰਦੀਆਂ। ਹੁਣ ਇੱਕ ਕੰਡੀਸ਼ਨ ਇਹ ਆ ਜਿਹਦੇ ਵਿੱਚ ਮੈਂ ਇਹ ਕਹਿਣ ਡਿਆ ਕਿ ਜੇ ਸਪੋਰਟ ਦੇ ਉੱਤੇ ਆ ਕੇ ਕੋਈ ਪੰਦਰਾਂ ਮਿੰਟ ਹੈਮਰ ਬਣਦਾ ਆ ਜਾਂ ਫਿਰ ਪੰਜ ਮਿੰਟ ਕੋਈ ਡਬਲਿਊ ਪੈਟਰਨ ਬਣਦਾ ਆ, ਸੋ ਫਿਰ ਆਪਾਂ ਉੱਤੇ ਵਾਲੀ ਸਾਈਡ ਨੂੰ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਹਾਂ, ਠੀਕ ਹੈ। ਤੇ ਦੂਜੇ ਪਾਸੇ ਆਪਾਂ ਰੈਜ਼ਿਸਟੈਂਸ ਦੇ ਕੋਲ ਕਹਿੰਦੇ ਆ ਕਿ ਜੇ ਇੱਥੇ ਆ ਕੇ multi time frame, multi time frame ਯਾਨੀ ਕਿ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ, ਸੋ ਇਹ ਜਿਹੜੇ ਚਾਰ ਟਾਈਮ ਫਰੇਮ ਆ, ਚਾਰਾਂ ਟਾਈਮ ਫਰੇਮ ਤੇ ਜੇ ਇੱਕੋ ਸਮੇਂ ਤੇ ਚਾਰਾਂ ਟਾਈਮ ਫਰੇਮ ਨਾਲ ਲਾਓ ਕਿ ਚਾਰਾਂ ਦੇ ਵਿੱਚੋਂ ਜੇ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਇੱਕੋ ਸਮੇਂ ਤੇ ਥੱਲੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ, ਸੋ ਫਿਰ ਆਪਾਂ ਥੱਲੇ ਵਾਲੀ ਸਾਈਡ ਨੂੰ ਟ੍ਰੇਡ ਕਰ ਸਕਦੇ ਹਾਂ। ਹੁਣ ਇੱਦਾਂ ਕਿਉਂ? ਇੱਦਾਂ ਇਸ ਕਰਕੇ ਕਿਉਂਕਿ ਦੇਖੋ ਇੱਥੇ ਅਪ ਟ੍ਰੈਂਡ ਆ, ਸੋ ਟ੍ਰੈਂਡ ਦੇ ਨਾਲ ਜਿਹੜੀ ਆਪਾਂ ਟ੍ਰੇਡ ਕਰਨੀ ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਕਨਫਰਮੇਸ਼ਨ ਨਹੀਂ ਚਾਹੀਦੀ। ਉਹਦੇ ਵਿੱਚ ਪੰਦਰਾਂ ਮਿੰਟ ਦਾ ਕੋਈ ਹੈਮਰ, ਇਨਵਰਟਡ ਹੈਮਰ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਜੇ ਬਣਦਾ, ਫਿਰ ਆਪਣਾ ਮਤਲਬ ਕਿ ਵਧੀਆ ਟ੍ਰੇਡ ਬਣ ਜਾਂਦੀ ਹੈ। ਪਰ ਜਦੋਂ ਆਪਾਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨੀ ਆ, ਅਪ ਟ੍ਰੈਂਡ ਆ ਤੇ ਅਪ ਟ੍ਰੈਂਡ ਨੂੰ ਆਪਾਂ ਚਾਹੁੰਦੇ ਕਿ ਡਾਊਨ ਟ੍ਰੈਂਡ ਹੋਏ, ਸੋ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਰੈਜ਼ਿਸਟੈਂਸ ਦੇ ਕੋਲ ਜਾ ਕੇ ਮਲਟੀ ਟਾਈਮ ਫਰੇਮ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ, ਸੋ ਇਹ ਜਿਹੜੇ ਚਾਰ ਟਾਈਮ ਫਰੇਮ ਨੇ ਨਾ, ਚਾਰਾਂ ਦੇ ਵਿੱਚੋਂ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਜੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਪੈਟਰਨ ਬਣਦੇ ਆ ਥੱਲੇ ਵਾਲੀ ਸਾਈਡ ਨੂੰ, ਸੋ ਫਿਰ ਆਪਣੀ ਉਹਦੇ ਵਿੱਚ ਟ੍ਰੇਡ ਕਰਨੀ ਬਣਦੀ ਆ, ਫਿਰ ਥੱਲੇ ਨੂੰ ਮੂਵ ਆ ਸਕਦਾ, ਫਿਰ ਟ੍ਰੈਂਡ ਚੇਂਜ ਹੋ ਸਕਦਾ। ਕੇਵਲ ਜੇ ਦੇਖੋ ਅਪ ਟ੍ਰੈਂਡ ਆ ਤੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਬਣ ਗਿਆ ਹੈ, ਸੋ ਟ੍ਰੈਂਡ ਚੇਂਜ ਨਹੀਂ ਹੋ ਸਕਦਾ, ਉਹ ਚੇਂਜ ਨਹੀਂ ਹੋ ਸਕਦਾ, ਥੋੜ੍ਹਾ ਥੱਲੇ ਆਊਗੀ ਫਿਰ ਉੱਤੇ ਚੱਲ ਜੂਗੀ। ਸੋ ਇਸ ਕਰਕੇ ਜਦੋਂ ਵੀ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨੀ ਆ, ਉਦੋਂ ਆਪਾਂ ਨੂੰ ਮਲਟੀ ਟਾਈਮ ਫਰੇਮ ਪੈਟਰਨ ਚਾਹੀਦੇ ਆ। ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟੇ ਦੇ ਜਿਹੜੇ ਚਾਰ ਟਾਈਮ ਫਰੇਮ ਨੇ, ਇਹਨਾਂ ਦੇ ਵਿੱਚੋਂ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਜੇ ਥੱਲੇ ਵਾਸਤੇ ਪੈਟਰਨ ਬਣਿਆ ਫਿਰ ਆਪਾਂ ਟ੍ਰੇਡ ਕਰਨੀ ਆ। ਸੋ ਇਸ ਕਰਕੇ ਹਮੇਸ਼ਾ ਮੈਂ ਤੁਹਾਨੂੰ ਦੱਸਦਾ ਆ ਕਿ ਜਦੋਂ ਆਪਾਂ ਟ੍ਰੈਂਡ ਦੇ ਖਿਲਾਫ ਟ੍ਰੇਡ ਕਰਨੀ ਫਿਰ ਮਲਟੀ ਟਾਈਮ ਫਰੇਮ ਪੈਟਰਨ, ਤੇ ਜਦੋਂ ਆਪਾਂ ਟ੍ਰੈਂਡ ਦੇ ਨਾਲ ਟ੍ਰੇਡ ਕਰਨੀ ਫਿਰ ਪੰਦਰਾਂ ਮਿੰਟ ਦਾ ਆਪਣਾ ਕੈਂਡਲਸਟਿਕ ਪੈਟਰਨ ਹੈਮਰ ਹੋ ਗਿਆ, ਇਨਵਰਟਡ ਹੈਮਰ ਹੋ ਗਿਆ, ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਡਬਲਿਊ ਪੈਟਰਨ ਹੋ ਗਿਆ, ਫਿਰ ਜ਼ਿਆਦਾ ਆਪਾਂ ਨੂੰ ਕਨਫਰਮੇਸ਼ਨ ਨਹੀਂ ਚਾਹੀਦੀ। ਹੁਣ ਜਿਵੇਂ ਦੇਖੋ ਇਹਦੇ ਵਿੱਚ ਦੋ ਸਿਚੁਏਸ਼ਨਾਂ ਸੀ, ਪਹਿਲੀ ਤਾਂ ਇਹ ਹੋ ਗਈ, ਦੂਜੀ ਸਿਚੁਏਸ਼ਨ ਇਹ ਆ ਕਿ ਕਦੇ-ਕਦੇ ਮੈਂ ਤੁਹਾਨੂੰ ਜਿਹੜੇ ਪਲਾਨ ਦੱਸਦਾ ਹਾਂ ਕਿ ਰੈਜ਼ਿਸਟੈਂਸ ਦੇ ਨਾਲ ਜੇ ਸ਼ੂਟਿੰਗ ਸਟਾਰ ਬਣਿਆ ਜਾਂ ਫਿਰ ਐਮ ਪੈਟਰਨ ਬਣਿਆ ਪੰਜ ਮਿੰਟ ਦਾ, ਫਿਰ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਆ। ਤੇ ਇੱਧਰ ਜੇ ਸਪੋਰਟ ਦੇ ਉੱਤੇ ਆ ਕੇ ਮਲਟੀ ਟਾਈਮ ਫਰੇਮ, ਯਾਨੀ ਕਿ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ, ਸੋ ਇਹ ਜਿਹੜੇ ਚਾਰ ਟਾਈਮ ਫਰੇਮ ਨੇ, ਇਹਨਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ, ਸੋ ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਕਿਉਂ? ਕਿਉਂਕਿ ਦੇਖੋ, ਇੱਥੇ ਸੀ ਆਪਣਾ ਡਾਊਨ ਟ੍ਰੈਂਡ, ਇਸ ਕਰਕੇ ਜਿਹੜੇ ਥੱਲੇ ਵਾਸਤੇ ਆਪਾਂ ਤੁਹਾਨੂੰ ਦਿੱਤੀ ਉਹ ਸਿੰਪਲ ਦਿੱਤੀ ਆ ਕਿ ਪੰਦਰਾਂ ਮਿੰਟ ਦਾ ਕੈਂਡਲਸਟਿਕ ਪੈਟਰਨ, ਸ਼ੂਟਿੰਗ ਸਟਾਰ ਹੋ ਗਿਆ, ਹੈਂਗਿੰਗ ਮੈਨ ਹੋ ਗਿਆ ਜਾਂ ਫਿਰ ਆਪਣਾ ਪੰਜ ਮਿੰਟ ਦਾ ਐਮ ਪੈਟਰਨ। ਤੇ ਹੁਣ ਦੇਖੋ, ਡਾਊਨ ਟ੍ਰੈਂਡ ਸੀ ਤੇ ਡਾਊਨ ਟ੍ਰੈਂਡ ਨੂੰ ਜੇ ਆਪਾਂ ਚੇਂਜ ਕਰਕੇ ਅਪ ਟ੍ਰੈਂਡ ਕਰਨਾ, ਉਹਦੇ ਵਾਸਤੇ ਆਪਾਂ ਨੂੰ ਮਲਟੀ ਟਾਈਮ ਫਰੇਮ ਪੈਟਰਨ ਚਾਹੀਦੇ ਆ। ਸੋ ਇਸ ਕਰਕੇ ਥੱਲਿਓਂ ਜਿਹੜੀ ਉੱਤੇ ਵਾਸਤੇ ਆ, ਉਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਕਿ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਇਹ ਜਿਹੜੇ ਚਾਰ ਟਾਈਮ ਫਰੇਮ ਹੈ, ਇਹਨਾਂ ਦੇ ਵਿੱਚੋਂ ਘੱਟੋ ਘੱਟ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਨੇ ਚਾਹੀਦੇ, ਫਿਰ ਆਪਾਂ ਟ੍ਰੇਡ ਕਰਨੀ ਆ। ਪਰ ਬਹੁਤ ਸਾਰੇ ਵੀਰ ਭੈਣ ਇੱਥੇ ਗਲਤੀ ਕਰ ਲੈਂਦੇ ਆ। ਹੁਣ ਜੇ ਦੇਖੋ, ਮੈਂ ਤੁਹਾਨੂੰ ਰੈਜ਼ਿਸਟੈਂਸ ਤੋਂ ਦੱਸਿਆ ਕਿ ਮਲਟੀ ਟਾਈਮ ਫਰੇਮ ਪੈਟਰਨ ਤੋਂ ਟ੍ਰੇਡ ਕਰਨੀ ਆ। ਸੋ ਇੱਥੇ ਵੀ ਵੀਰ ਭੈਣ ਕੀ ਕਰਦੇ ਆ? Normal ਪੈਟਰਨ ਬਣਤੇ, ਕੋਈ ਸ਼ੂਟਿੰਗ ਸਟਾਰ ਬਣ ਗਿਆ ਪੰਦਰਾਂ ਮਿੰਟ ਦਾ, ਕੋਈ ਪੰਜ ਮਿੰਟ ਦਾ ਐਮ ਪੈਟਰਨ ਬਣ ਗਿਆ, ਸੋ ਉਸੇ ਤੇ ਟ੍ਰੇਡ ਕਰ ਲੈਂਦੇ ਆ। ਫਿਰ ਮਾਰਕੀਟ ਥੋੜਾ ਜਿਹਾ ਥੱਲੇ ਆਉਂਦੀ ਆ, ਪਰ ਉਸ ਤੋਂ ਬਾਅਦ ਉੱਤੇ ਚਲ ਜਾਂਦੀ, ਇਹਨੂੰ ਬ੍ਰੇਕ ਕਰ ਜਾਂਦੀ ਆ। ਉਸੇ ਤਰ੍ਹਾਂ ਜੇ ਦੇਖੋ, ਮੈਂ ਤੁਹਾਨੂੰ ਦੱਸਿਆ support multi time frame pattern ਤੇ ਟ੍ਰੇਡ ਕਰਨ ਲਈ, ਸੋ ਇਹਦੇ ਵਿੱਚ ਵੀਰ ਭੈਣ ਗਲਤੀ ਕਰ ਲੈਂਦੇ ਆ, ਹੈਮਰ ਬਣ ਗਿਆ ਪੰਦਰਾਂ ਮਿੰਟ ਦਾ ਜਾਂ ਫਿਰ ਕੋਈ ਆਪਣਾ ਪੰਜ ਮਿੰਟ ਦਾ ਡਬਲਿਊ ਪੈਟਰਨ ਬਣ ਗਿਆ, ਸੋ ਉਸੇ ਤੇ ਟ੍ਰੇਡ ਕਰ ਲੈਂਦੇ ਆ। ਥੋੜਾ ਜਿਹਾ ਮਾਰਕੀਟ ਉੱਤੇ ਤੇ ਜਾਂਦੀ ਆ, ਫਿਰ ਥੱਲੇ ਆ ਕੇ ਉਹਨਾਂ ਦਾ ਸਟਾਪ ਲਾਸ ਹਿੱਟ ਕਰ ਦਿੰਦੀ ਆ। ਸੋ ਉਹਦੇ ਪਿੱਛੇ ਦਾ ਲੌਜਿਕ ਇਹੀ ਆ, ਮਲਟੀ ਟਾਈਮ ਫਰੇਮ ਜਦੋਂ ਵੀ ਮੈਂ ਕਹਿੰਦਾ, ਉੱਥੇ ਮਲਟੀ ਟਾਈਮ ਫਰੇਮ ਹੀ ਇਸਤੇਮਾਲ ਕਰੋ ਤੇ ਜਿੱਥੇ ਮੈਂ ਕੇਵਲ ਹੈਮਰ, ਸ਼ੂਟਿੰਗ ਸਟਾਰ ਜਾਂ ਫਿਰ ਡਬਲਿਊ ਪੈਟਰਨ, ਐਮ ਪੈਟਰਨ ਕਹਿੰਦਾ, ਉੱਥੇ ਤੁਸੀਂ ਉਹੀ ਚੀਜ਼ ਇਸਤੇਮਾਲ ਕਰੋ, ਕਿਉਂਕਿ ਇੱਕ ਉਹਦਾ ਰੀਜ਼ਨ ਆ। ਮਲਟੀ ਟਾਈਮ ਫਰੇਮ ਦਾ ਰੀਜ਼ਨ ਇਹ ਆ ਕਿ ਜੇ ਦੇਖੋ ਅਪ ਟ੍ਰੈਂਡ ਆ ਤੇ ਰੈਜ਼ਿਸਟੈਂਸ ਦੇ ਕੋਲ ਜਾ ਕੇ ਕੇਵਲ ਸ਼ੂਟਿੰਗ ਸਟਾਰ ਦੇ ਨਾਲ ਮਾਰਕੀਟ ਨਹੀਂ ਡਿੱਗ ਸਕਦੀ। ਇੱਥੇ ਜਾ ਕੇ ਜੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਨਗੇ, ਫਿਰ ਹੀ ਟ੍ਰੈਂਡ ਚੇਂਜ ਹੋਣਾ। ਤੇ ਜੇ ਦੇਖੋ ਡਾਊਨ ਟ੍ਰੈਂਡ ਆ, ਜੇ ਡਾਊਨ ਟ੍ਰੈਂਡ ਆ, ਮਾਰਕੀਟ ਥੱਲੇ ਆਉਣ ਡਈ ਆ, ਸਪੋਰਟ ਤੇ ਆਉਣ ਡਈ ਆ, ਸਪੋਰਟ ਤੇ ਆਉਣ ਡਈ ਆ, ਪਰ ਸਪੋਰਟ ਤੇ ਕੇਵਲ ਹੈਮਰ ਬਣਨ ਦੇ ਨਾਲ ਜਾਂ ਫਿਰ ਕੇਵਲ ਡਬਲਿਊ ਪੈਟਰਨ ਦੇ ਨਾਲ ਟ੍ਰੈਂਡ ਚੇਂਜ ਨਹੀਂ ਹੋਣਾ। ਇੱਥੇ ਆ ਕੇ ਜੇ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਨਗੇ ਉੱਤੇ ਵਾਲੀ ਸਾਈਡ ਨੂੰ, ਫਿਰ ਟ੍ਰੈਂਡ ਚੇਂਜ ਹੋਣਾ। ਸੋ ਇਸ ਕਰਕੇ ਇਹ ਜਿਹੜੀਆਂ ਦੋਨੋਂ ਚੀਜ਼ਾਂ ਨਾ, ਇਹਨਾਂ ਦੇ ਉੱਤੇ ਹਮੇਸ਼ਾ ਗੌਰ ਕਰਿਆ ਕਰੋ। ਇਹਦੇ ਨਾਲ ਤੁਹਾਡੀ ਐਕੂਰੇਸੀ ਟ੍ਰੇਡ ਦੀ ਜਿਹੜੀ ਵੱਧ ਜੂਗੀ, ਪ੍ਰੋਫਿਟ ਜ਼ਿਆਦਾ ਹੋਣਗੇ, ਸਟਾਪ ਲਾਸ ਘੱਟ ਹੋਣਗੇ, ਪ੍ਰੋਫਿਟ ਵੱਡੇ ਹੋਣਗੇ ਤੇ ਸਟਾਪ ਲਾਸ ਫਿਰ ਤੁਹਾਡੇ ਛੋਟੇ ਹੋਣਗੇ। ਸੋ ਇਹ ਸੀ ਅੱਜ ਆਪਣਾ ਇਸ ਵੀਡੀਓ ਦੇ ਵਿੱਚ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਵੀਰਾਂ ਭੈਣਾਂ ਦੇ ਮਨ ਦੇ ਵਿੱਚ ਕਨਫਿਊਜ਼ਨ ਸੀ ਤੇ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਵੀਰ ਭੈਣ ਗਲਤੀ ਵੀ ਕਰ ਲੈਂਦੇ ਸੀ। ਸੋ ਇਸ ਕਰਕੇ ਆਪਾਂ ਸੋਚਿਆ ਕਿ ਇਹਦੇ ਉੱਤੇ ਇੱਕ ਵੀਡੀਓ ਬਣਾ ਕੇ ਵੀਰਾਂ ਭੈਣਾਂ ਨੂੰ ਐਕਸਪਲੇਨ ਕਰਨਾ ਚਾਹੀਦਾ। ਸੋ ਇਹ ਸੀ ਅੱਜ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।